ਇੱਕ ਪੀੜੀ ਮਾਰ ਦਿੱਤੀ ਤੇਰੇ ਦਾਦੇ ਨੇ ਬਿਆਨਤਾ ਬੁੱਚੜ ਤਾਂ ਹੀ ਕਹਿੰਦੀ ਅਸੀਂ ਕੌਮ ਤੇਰੇ ਦਾਦੇ ਨੂੰ ਡਰਾ ਸਾਨੂੰ ਇੰਦਰਾ ਨਹੀਂ ਸਕੀ ਡਰਾ ਸਾਨੂੰ ਤੇਰਾ ਦਾਦਾ ਨਹੀਂ ਸਕਿਆ ਬਿਆਨਤਾ ਬੁੱਚੜ ਤੇ ਤੂੰ ਕਿਹੜੀ ਚੀਜ਼ ਦੀ ਬਾਗ ਦੀ ਮੂਲੀ ਔ ਜਿਨ੍ਹਾਂ ਨੁਕਸਾਨ ਤੇਰੇ ਦਾਦੇ ਨੇ ਜਿਹਨੂੰ ਸਿੱਕਾਉਂ ਬਿਆਨਤਾ ਬੁੱਚੜ ਕਹਿੰਦੀ ਆ ਐਨਾ ਕਿਸੇ ਨੇ ਨਹੀਂ ਕੀਤਾ ਹੋਣਾ ਜਦੋਂ ਨੌਜਾਂ ਜਾਂਦੇ ਸੀ ਨਾ ਇਹ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ ਤਾੜੇ ਰੱਖੇ ਹੁੰਦੇ ਸੀ ਝੂਠੇ ਮੁਕਾਬਲੇ ਤੇਰਾ ਦਾਦਾ ਹੀ ਕਰਾਉਂਦਾ ਸੀ ਇੰਦਰਾ ਗਾਂਧੀ ਨੇ ਪਹਿਲਾਂ ਹਰੂ ਧਾਮਾ ਤੇ ਹਮਲਾ ਕੀਤਾ ਉਹੀ ਅੱਗੇ ਤਰਜ਼ ਤੇ ਤੇਰੇ ਦਾਦੇ ਨੇ ਸੇ ਕੌਮ ਦਾ ਬੈਰੀ ਬਣਾਇਆ ਤੇਰੀ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ ਓਏ ਇਹ ਰਮੀਤ ਬੁੱਟੂ ਵਰਗਾ ਨਾ ਔਕਾਤ ਦਿਖਾਇਆ ਕਰੋ ਕਿ ਤੇਰੇ ਦਾਦੇ ਨੇ ਸਿੱਖ ਕੌਮ ਬਿਆੰਤਾ 부ਚੜ ਕਹਿੰਦੀ ਆ ਓਏ ਬਿਆੰਤਾ 부ਚੜ ਕਹਿੰਦੀ ਆ ਤੇ ਤੂੰ ਵੀ ਬਿਆੰਤੇ ਵਿਚਰਦੋਂ ਕੱਟ ਨਹੀਂ ਤੂੰ ਵੀ ਰਵਨੀਤ 부ਚੜਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਿਆੰਤੇ 부ਚੜ ਦੇ ਪੋਤੇ ਰਵਨੀਤ ਬੁੱਟੂ ਨੂੰ ਉਹਦੀ ਭਾਸ਼ਾ ਜਵਾਬ ਦੇਣ ਲੱਗਾ ਸੁਣ ਲਈ ਓਏ ਜਿੰਨਾ ਨੁਕਸਾਨ ਤੇਰੇ ਦਾਦੇ ਨੇ ਜਿਹਨੂੰ ਸਿਕਾਉਮ ਬਿਆੰਤਾ ਬੁੱਚੜ ਕਹਿੰਦੀ ਐ ਐਨਾ ਕਿਸੇ ਨੇ ਨਹੀਂ ਕੀਤਾ ਹੋਣਾ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਜਦੋਂ ਤੇਰਾ ਦਾਦਾ ਮੁੱਖ ਮੰਤਰੀ ਸੀ ਜਦੋਂ ਨੌਜਾਂ ਜਾਂਦੇ ਸੀ ਨਾ ਇਹ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ ਦਾੜੇ ਰੱਖੇ ਹੁੰਦੇ ਸੀ ਝੂਠੇ ਮੁਕਾਬਲੇ ਤੇਰਾ ਦਾਦਾ ਹੀ ਕਰਾਉਂਦਾ ਸੀ 인ਦਰਾ ਗਾਂਧੀ ਨੇ ਪਹਿਲਾਂ ਗੁਰੂ ਧਾਮਾਂ ਤੇ ਹਮਲਾ ਕੀਤਾ ਉਹੀ ਅੱਗੇ ਤਰਜ਼ ਤੇ ਤੇਰੇ ਦਾਦੇ ਨੇ ਸਿਕਾਉਮ ਦਾ ਬੈਰੀ ਬਣਿਆ ਤੇ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਇਹ ਦਸਤਾਰਾਂ ਨੂੰ ਇਹ ਦਾੜ੍ਹਾਆਂ ਦਾ ਬੈਰੀ ਸੀ ਤੇਰਾ ਦਾਦਾ ਜਦੋਂ ਮੁੱਖ ਮੰਤਰੀ ਸੀ ਕੇਪੀਐਸ ਗਿੱਲ ਦੇ ਨਾਲ ਰਲ ਕੇ ਝੁੱਠੇ ਮੁਕਾਬਲੇ ਕੀਤੇ ਉਹਨੇ ਨੌਜ ਉਹਨਾਂ ਨੂੰ ਮਾਰਿਆ ਬੇਗੁਨਾ ਨੌਜਵਾਨਾਂ ਨੂੰ ਮਾਰਿਆ ਇੱਕ ਪੀੜੀ ਮਾਰ ਦਿੱਤੀ ਤੇਰੇ ਦਾਦੇ ਨੇ ਬਿਆਨਤਾ ਪੁੱਛੜ ਤਾਂ ਹੀ ਕਹਿੰਦੀ ਅਸੀਂ ਕੌਮ ਤੇਰੇ ਦਾਦੇ ਨੂੰ ਤੇ ਤੈਨੂੰ ਤਕਲੀਫ ਕਿਉਂ ਹੁੰਦੀ ਆ ਕਿਉਂਕਿ ਜਦੋਂ ਸਿੱਖ ਕੌਮ ਦਾ ਉਹ ਕਤਲੇਆਮ ਕਰ ਰਿਹਾ ਸੀ ਤਾਂ ਉਹਨੂੰ ਸਿੰਘਾਂ ਨੇ ਸੁੱਧਾ ਲਾਇਆ ਤੇਰੇ ਦਾਦੇ ਨੂੰ ਜਿਨ੍ਹਾਂ ਨੂੰ ਅਸੀਂ ਅੱਜ ਬੰਦੀ ਸਿੰਘ ਕਹਿੰਨੇ ਆ ਭਾਈ ਬਲਵੰਤ ਸਿੰਘ ਰਾਜੂਆਣਾ ਜੀ ਜਗਤਾਰ ਸਿੰਘ ਹਵਾਰਾ ਜੀ ਹੋਰ ਅਨੇਕਾ ਬੰਦੀ ਸਿੰਘ ਜਿਹੜੇ ਆਪਣੇ ਸਜ਼ਾਵਾ ਪੂਰੀਆਂ ਕਰ ਚੁੱਕੇ ਨੇ ਤੇ ਜਦੋਂ ਉਹਨਾਂ ਨੂੰ ਛੱਡਣ ਦੀ ਗੱਲ ਆਉਂਦੀ ਆ ਤਾਂ ਤੇਰੇ ਤਖਲੀਬ ਹੁੰਦੀ ਆ ਤਾਂ ਹੀ ਤੂੰ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਤੇ ਸਿੱਖ ਕੌਮ ਦੇ ਖਿਲਾਫ ਬੋਲ ਰਿਹਾ ਹੈ ਤੂੰ ਕਹਿੰਦਾ ਡਰ ਗਏ ਕਿਸੇ ਤੋਂ ਨਹੀਂ ਡਰਿਆ ਸੀ ਡਰਾ ਸਾਨੂੰ ਇੰਦਰਾ ਨਹੀਂ ਸਕੀ ਡਰਾ ਸਾਨੂੰ ਤੇਰਾ ਦਾਦਾ ਨਹੀਂ ਸਕਿਆ ਬਿਆਨਤਾ ਬੁੱਚੜ ਤੇ ਤੂੰ ਕਿਹੜੀ ਚੀਜ਼ ਦੀ ਬਾਗ ਦੀ ਮੂਲੀ ਆ ਓਏ ਕਿਸੇ ਤੋਂ ਨਹੀਂ ਸੀ ਡਰਦੇ ਖਾਲਸਾ ਛੰਡੇ ਦੇ ਹੇਠ ਸਿੱਖ ਕੌਮ ਸਿੱਖ ਕੌਮ ਦੇ ਮੁੱਦਿਆਂ ਲਈ ਇਕਜੁੱਟਾ ਇਕਜੁੱਟ ਹੋ ਕੇ ਲੜੂਗੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਮੁਰੇ ਹੋ ਕੇ ਲੜਾਈ ਲੜ ਰਹੀ ਹੈ ਪੂਰੀਆ ਸਿੱਖ ਸੰਸਥਾਵਾਂ ਸਿੱਖ ਕੌਮ ਇੱਕ ਮਠੋ ਕੇ ਲੜਾਈ ਲੜ ਰਹੀ ਹੈ ਤੇ ਲੜਨੀ ਬਚਾਈ ਦੀ ਆ ਮੇਰੀ ਬੇਨਤੀ ਆ ਨੌਜਵਾਨਾਂ ਨੂੰ ਥੋਕਿਆ ਕਰੋ ਇਹ ਲੋਗ ਗੁਲਾਮਾਂ ਨੇ ਪੈਂਦੇ ਨੇ ਇਹ ਉਹਨਾਂ ਦੇ ਵਾਰਿਸ ਨੇ ਜਿਨ੍ਹਾਂ ਨੇ ਇੱਕ ਪੀੜੀ ਮਾਰ ਦਿੱਤੀ ਆਪਣੀ ਨੌਜਵਾਨਾਂ ਦੀ ਇਹ ਦਸਤਾਰਾਂ ਦਾੜ੍ਹੀਆਂ ਦੇ ਵੈਰੀ ਨੇ ਇਹ ਇਹ ਬਿਆੰਤ ਤੱਕ ਪੁੱਟੜਾ ਪਰਿਵਾਰ ਤੇਰੀ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਓਏ ਸੁਣ ਲੈ ਤੇ ਤੇਰੀ ਭਾਸ਼ਾ ਦਾ ਜਵਾਬ ਤੇਰੀ ਭਾਸ਼ਾ ਦੇ ਵਿੱਚ ਹੀ ਦਵਾਂਗੇ ਇਹ ਲੋਕ ਬੈਰੀ ਨੇ ਨੌਜਵਾਨਾਂ ਨੂੰ ਬੇਨਤੀ ਹੈ ਇਹਨਾਂ ਨੂੰ ਇਹਦੀ ਭਾਸ਼ਾ ਸਾਰੇ ਇੱਕ ਮੁੱਠੋ ਕੇ ਜਵਾਬ ਦਿਓ ਤੇ ਲੜਾਈ ਲੜੋ ਕਿਉਂਕਿ ਬੰਦੀ ਸਿੰਘਾਂ ਨੇ ਕੌਮ ਲਈ ਲੜੇ ਨੇ ਕੋਈ ਜਾਤੀ ਲੜਾਈ ਨਹੀਂ ਸੀ ਬੰਦੀ ਸਿੰਘਾਂ ਦੀ ਕੌਮ ਲਈ ਲੜੇ ਨੇ ਕੌਮ ਦੇ ਦਰਦ ਲਈ ਲੜੇ ਨੇ ਸਾਡੇ ਬਜ਼ੁਰਗਾਂ ਦੇ ਜਿਨ੍ਹਾਂ ਜਿਨ੍ਹਾਂ ਦੀਆਂ ਝੁੱਠੇ ਮੁਕਾਬਲੇ ਕੀਤੇ ਉਹਨਾਂ ਲਈ ਲੜੇ ਨੇ ਤਾਂ ਉਹਨੇ ਸੋਦੇ ਲਾਏ ਤਾਂ 25 25 30 32 32 ਸਾਲ ਤੋਂ ਜਿਲ੍ਹਾਂ 'ਚ ਬੰਦ ਨੇ ਇਹ ਰਮਨੀਤ ਬੁੱਟੂ ਵਰਗਨ ਔਕਾਤ ਦਿਖਾਇਆ ਕਰੋ ਕਿ ਤੇਰੇ ਦਾਦੇ ਨੂੰ ਸਿੱਖ ਕੌਮ ਬਿਆੰਤਾ ਬੁੱਚੜ ਕਹਿੰਦੀ ਆ ਓਏ ਬਿਆੰਤਾ ਬੁੱਚੜ ਕਹਿੰਦੀ ਆ ਤੇ ਤੂੰ ਵੀ ਬਿਆੰਤੇ ਵਿਚਰ ਤੋਂ ਕੱਟ ਨਹੀਂ ਤੂੰ ਵੀ ਰਵਨੀਤ ਬੁੱਚੜਾ ਬਚੜ ਕਿਉਂਕਿ ਸਿੱਖ ਕੌਮ ਦਾ ਤੈਨੂੰ ਦਰਦ ਨਹੀਂ ਬਾਰ-ਬਾਰ ਤਾਈਂ ਤੂੰ ਜ਼ਹਿਰ ਉਗਲਦਾ ਤਾਈਂ ਜ਼ਹਿਰ ਉਗਲਦਾ ਸੱਪ ਦਾ ਬੱਚਾ ਸੱਪ ਹੀ ਆ ਫਿਰ ਤੂੰ ਅਸਲੀਅਤ ਦੇ ਵਿੱਚ ਸੋ ਅਸਲੀ ਤੈਨੂੰ ਤੇਰੀ ਭਾਸ਼ਾ ਜਵਾਬ ਦੇ ਰਹੇ ਆ ਤੇ ਜੇ ਇੱਕ ਗੱਲ ਬੋਲਾਂਗਾ ਚਾਰ ਤੈਨੂੰ ਸਲਾਮਾਂਗੇ ਕਿਉਂਕਿ ਤੁਹਾਡਾ ਜਿਹੜਾ ਖਾਨਦਾਨ ਆ ਉਹ ਸਾਰਾ ਪੰਜਾਬ ਸਾਰੀ ਸਿੱਖ ਕੌਮ ਜਾਣਦੀ ਕੀ ਕੀ ਤੁਸੀਂ ਸਿੱਖ ਕੌਮ ਦੇ ਨਾਲ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ